ਪਾਣੀ ਚਾਲੂ ਕਰੋ।
ਬਿਜਲੀ ਆ ਗਈ, ਬਿਜਲੀ ਦੀ ਤਾਰਾਂ।
ਬਹੁਤ ਹੀ ਮੰਦਭਾਗੀ ਖਬਰ ਨੰਗਲ ਤੋਂ ਆ ਰਹੀ ਹੈ, ਜਿੱਥੇ ਕਿ ਅੱਡਾ ਮਾਰਕੀਟ ਦੇ ਵਿੱਚ ਸਾਈ ਗਾਰਮੈਂਟ ਨੰਗਲ ਅੱਡਾ ਮਾਰਕੀਟ ਵਿੱਚ ਕੱਪੜੇ ਦੀ ਦੁਕਾਨ ਦੇ ਵਿੱਚ ਭਿਆਨਕ ਲੱਗ ਚੁੱਕੀ ਹੈ। ਅੰਦਾਜ਼ੇ ਦੇ ਮੁਤਾਬਿਕ ਕਰੋੜਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ। ਕਰੀਬ 2 ਘੰਟੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਇਲਾਕਾ ਨਿਵਾਸੀ ਨੇ ਪੂਰੀ ਮਦਦ ਦੇ ਕੇ ਖੁਦ ਅੱਗ ਬੁਝਾਈ। ਦੁਕਾਨ ਦੀਆਂ ਤਿੰਨੋਂ ਮੰਜ਼ਿਲਾਂ ਸੜ ਕੇ ਸੁਆਹ ਹੋ ਗਈਆਂ। ਇਮਾਰਤ ਦਾ ਲਗਭਗ ਸਾਰਾ ਸਮਾਨ ਸੜ ਗਿਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ।
ये क्या हो गया?
ਤੋੜ ਦੋ, ਤੋੜ ਦੋ ਭਾਜੀ।
ਸ਼ੀਸ਼ੇ ਹੈ।
ਇਹਨੂੰ ਵੀ ਕਹਿ ਦੇ ਮਾੜਾ ਜਿਹਾ। ਧਿਆਨ ਨਾਲ ਵੀਰਾ, ਦੇਖੋ ਨਾ ਲੱਗਿਆ ਵੇ।
ਸਾਰਾ ਪੂਰਾ ਸਾਥ ਦੇ ਰਹੇ ਨੇ।
ਪਿੱਛੇ ਉੱਪਰ।
ਸਾਰੇ ਦੁਕਾਨ ਪੂਰਾ ਸਾਥ ਦੇ ਰਹੇ ਨੇ। ਨੀਚੇ ਭੇਜਿਆ ਜਾ ਰਿਹਾ, ਉੱਪਰ ਭੇਜਿਆ ਜਾ ਰਿਹਾ ਹੈ ਫਾਇਰ ਵਾਸਤੇ ਵੀ। ਦੇਖੋ ਜੀ, ਚੱਕਦੇ ਜੀ ਸਮਾਨ ਬਾਹਰ, ਲੋਕ ਆਪ ਖੁਦ ਕੱਢ ਰਹੇ ਨੇ। ਪੂਰਾ ਸਹਿਯੋਗ ਜਿਹੜਾ ਅੱਡਾ ਵਾਸੀਆਂ ਨੂੰ ਮਿਲ ਰਿਹਾ ਹੈ।
ਉੱਪਰ ਅੱਗ ਗਈ।
ਉੱਪਰ ਅੱਗ ਲੱਗ ਗਈ।
ਪਾਨ ਤੋਂ ਫਿਰ ਬੜਾ।
ਬੜੇ ਅੱਜ ਦੁੱਖ ਦਾ ਦਿਨ ਹੈ ਕਿ ਅੱਜ ਸ਼ਾਮ ਸਾਈਂ ਗਾਰਮੈਂਟ ਅੱਡਾ ਮਾਰਕੀਟ ਦੇ ਵਿੱਚ ਅੱਗ ਲੱਗੀ, ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ, ਕੁਝ ਨਹੀਂ ਬਚਿਆ। ਪਰ ਪ੍ਰਸ਼ਾਸਨ ਨੇ ਬਹੁਤ ਮਦਦ ਕੀਤੀ, SHO Rahul Sharma ji ਨੇ ਬਹੁਤ ਮਦਦ ਕੀਤੀ, ਆਪ ਆ ਕੇ ਸ਼ਟਰ ਨੂੰ ਤੋੜਿਆ। ਪ੍ਰਸ਼ਾਸਨ ਨੇ ਅੱਗ ਬੁਝਾਉਣ 'ਚ ਪੂਰਾ ਯੋਗਦਾਨ ਪਾਇਆ। ਅੱਡਾ ਮਾਰਕੀਟ ਦੇ ਬੱਚਿਆਂ ਨੇ, ਲੜਕਿਆਂ ਨੇ, ਨੌਜਵਾਨ ਸਾਥੀਆਂ ਨੇ, ਸ਼ਹਿਰ ਦੇ ਨੇ ਅੱਗ ਬੁਝਾਉਣ 'ਚ ਬਹੁਤ ਬੜਾ ਰੋਲ ਅਦਾ ਕੀਤਾ। ਉਹਦੇ ਨਾਲ ਆਂਢ ਗੁਆਂਢ ਵਿੱਚ ਜਿਹੜੀ ਅੱਗ ਲੱਗਣ ਜਾ ਰਹੀ ਸੀ, ਉਹਦਾ ਬਚਾਅ ਹੋ ਗਿਆ।
ਚੌਧਰੀ ਸਾਹਿਬ, ਜਿਹੜੇ ਉੱਪਰ ਰਿਹਾਇਸ਼ ਕੀਤੀ ਗਈ ਆ, ਉਹ ਸੁਰੱਖਿਅਤ ਨੇ?
ਨਹੀਂ ਹੈ ਰਿਹਾਇਸ਼।
ਇਸ ਵੇਲੇ ਜੋ ਇੱਥੇ ਮੌਕਾ ਦੇਖਿਆ ਜਾ ਰਿਹਾ, ਉਹ ਕਿਹਾ ਜਾ ਸਕਦਾ, ਮੈਂ ਸਭ ਨੂੰ ਅਪੀਲ ਕਰਦਾ ਕਿ ਤੁਸੀਂ ਸਾਰੇ ਆਪਣੇ ਘਰਾਂ ਦੀਆਂ ਜਿਹੜੀਆਂ ਵਾਇਰ ਹੈ, ਬਿਜਲੀ ਦੇ ਲੋਡ ਜ਼ਿਆਦਾ ਵੱਧ ਚੁੱਕੀ ਹੈ, ਉਹਨੂੰ ਠੀਕ ਕਰਵਾਓ ਔਰ ਉੱਪਰ ਰਹਿਣ ਵਾਲੇ ਲੋਕ ਕੋਈ ਸੁਰੱਖਿਅਤ ਨਹੀਂ ਹੈ।
ਨਹੀਂ, ਕੀ ਉਹਨਾਂ ਦੀ ਰਿਹਾਇਸ਼ ਇੱਥੇ ਸੀ ਸਾਈ ਗਾਰਮੈਂਟ ਵਾਲਿਆਂ ਦੀ?
ਨਹੀਂ, ਸਾਈ ਗਾਰਮੈਂਟ ਦੀ ਰਿਹਾਇਸ਼ ਇੱਥੇ ਨਹੀਂ ਸੀ।
ਜੀ।
ਸਾਈ ਗਾਰਮੈਂਟ ਦੀ ਰਿਹਾਇਸ਼ ਜਿਹੜੀ ਹੈ ਉਹ ਦੂਰ ਹੈ, ਇੰਦਰਾ ਨਗਰ ਹੈ। ਬਾਜ਼ਾਰ ਦੇ ਲੋਕਾਂ ਨੂੰ ਪਤਾ ਲੱਗਿਆ, ਉਹਨਾਂ ਨੇ ਉਹਨਾਂ ਨੂੰ ਮੈਸੇਜ ਜ਼ਰੂਰ ਕਨਵੇ ਕੀਤਾ, ਪਰ ਇੰਨੀ ਦੇਰ ਨੂੰ ਸਾਰੇ ਪ੍ਰਸ਼ਾਸਨ ਨੂੰ ਬਾਜ਼ਾਰ ਨੇ ਬੁਲਾ ਲਿਆ।
ਹੋਰ ਵੀ ਆਲੇ ਦੁਆਲੇ ਦੁਕਾਨਾਂ ਨੇ, ਉਹਦੀ ਰਿਹਾਇਸ਼ ਵੀ ਉੱਪਰ ਹੈ ਤੇ ਉਹਨਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੈ?
ਨਹੀਂ, ਜਿਹੜਾ ਉਹਦਾ ਨਾਲ ਦੇ ਆ ਉਹਨਾਂ ਦੀ ਨਹੀਂ ਹੈ, ਉਹ ਤੋਂ ਦੋ ਦੁਕਾਨਾਂ ਛੱਡ ਕੇ ਸਭ ਦੀ ਰਿਹਾਇਸ਼ ਉੱਪਰ ਹੈ ਤੇ।
ਚੌਧਰੀ ਸਾਹਿਬ, ਤੁਸੀਂ ਵਪਾਰ ਮੰਡਲ ਦੇ ਪ੍ਰਧਾਨ ਵੀ ਰਹੇ ਹੋ, ਵੈਸੇ ਵੀ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਵੀ ਰਹੇ ਹੋ, ਕੀ ਕਾਰਨ ਹੋ ਗਿਆ ਕਿ ਜਿਹੜੀ ਇੱਥੇ ਜਿਹੜੀ ਅੱਗ ਲੱਗੀ ਹੈ? ਪਹਿਲਾ ਸਵਾਲ ਇਹ ਹੈ। ਦੂਸਰਾ, ਜਿਹੜੀ ਫਾਇਰ ਨੰਗਲ ਨਗਰ ਕੌਂਸਲ ਵੱਲੋਂ ਕੀਤੀ ਗਈ, ਕੀ BBMB ਦੇ ਵੀ ਫਾਇਰ ਵਿਭਾਗ ਮੌਕੇ ਤੇ ਪਹੁੰਚਿਆ ਜੀ?
ਫਾਇਰ ਵਿਭਾਗ ਦਾ ਟੈਲੀਫੋਨ ਅਟੈਂਡ ਨਹੀਂ ਹੋ ਰਿਹਾ ਥਾ।
ਜੀ।
ਮੈਨੂੰ ਫੋਨ ਗਿਆ, ਮੈਂ ਰਾਹੁਲ ਸ਼ਰਮਾ SHO ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਸਾਰਾ ਇੰਤਜ਼ਾਮ ਕੀਤਾ। ਉਹਨਾਂ ਨੂੰ ਪਤਾ ਕਿ ਕਿੱਦਾਂ ਇੰਤਜ਼ਾਮ ਕੀਤਾ ਔਰ ਗੱਡੀਆਂ ਟਾਈਮ ਸਿਰ ਪੁੱਜੀਆਂ, ਪਰ ਲੇਕਿਨ ਇਹ ਸਾਰੀ ਰਾਹੁਲ ਸ਼ਰਮਾ ਜੀ ਨੇ ਕਿਰਪਾ ਕੀਤੀ ਹੈ ਵੀ ਝੂਠ।
ਨਹੀਂ ਚੌਧਰੀ ਸਾਹਿਬ, ਦੇਖੋ ਇੱਥੇ ਦੋ ਵੱਡੇ ਅਦਾਰੇ ਨੇ, NFL ਔਰ BBMB, ਤੇ ਤੀਜਾ ਹੈਗਾ ਨਗਰ ਕੌਂਸਲ ਦਾ। ਕੀ ਤਿੰਨਾਂ ਦੀਆਂ ਗੱਡੀਆਂ ਇੱਥੇ ਮੌਕੇ ਤੇ ਪਹੁੰਚੀਆਂ ਕਿ ਇਕੱਲੀ ਨਗਰ ਕੌਂਸਲ ਦੀਆਂ?
ਜੇ ਇਹ ਮੈਂ ਦੇਖ ਨਹੀਂ ਪਾਇਆ, ਇਹ ਮੈਂ ਦੇਖ ਨਹੀਂ ਪਾਇਆ ਹੁਣ।
NFL ਦੀ ਵੀ ਪਹੁੰਚ ਗਈ ਜੀ।
ਵੀ ਪਹੁੰਚੀ ਹੈ, NFL ਵੀ ਪਹੁੰਚੀ ਹੈ। ਉਹ ਆ ਗਈ, ਆ ਗਈ।
ਇਹ ਮੈਂ ਦੇਖ ਨਹੀਂ ਪਾਇਆ ਕਿ ਗੱਡੀਆਂ, ਪਰ ਲੇਕਿਨ ਪੁਲਿਸ ਨੇ ਜਿਹੜਾ ਰੋਲ ਹੈ ਉਹ ਉਹਨਾਂ ਨੇ ਟੈਲੀਫੋਨ ਚੱਕਿਆ ਨਹੀਂ, ਪੁਲਿਸ ਨੇ ਗੱਡੀਆਂ ਮੰਗਾਈਆਂ।
ਜੀ ਬਿਲਕੁਲ।
ਸਰ, ਜਿੱਦਾਂ ਹੀ ਪਤਾ ਲੱਗਾ ਸੀ ਮੌਕੇ ਤੇ ਪਹੁੰਚੇ। ਸਾਡੀਆਂ ਨਗਰ ਕੌਂਸਲ ਨੰਗਲ ਦੀਆਂ ਪਹਿਲਾਂ ਦੋ ਗੱਡੀਆਂ ਤੁਰੰਤ ਆ ਗਈਆਂ ਸੀਗੀਆਂ ਤੇ ਅੱਗ ਬਹੁਤ ਜ਼ਿਆਦਾ ਸੀਗੀ, ਕਿਉਂਕਿ ਕੱਪੜੇ ਦੀ ਦੁਕਾਨ ਹੈ ਇਹ। ਕੱਪੜੇ ਦੀ ਦੁਕਾਨ ਅੰਦਰ ਪਲਾਸਟਿਕ ਦੀ ਫਿਟਿੰਗ ਹੈ, ਜਿਹਦੇ ਕਰਕੇ ਅੱਗ ਬੁਝਣੀ ਬੜੀ ਔਖੀ ਹੋ ਰਹੀ ਸੀ। ਸਾਡੀ ਜਿਹੜੀਆਂ ਫੋਮ ਅਸੀਂ ਯੂਜ਼ ਕੀਤੀ ਹੈ ਤਾਂ ਕੁਝ ਅੱਗ ਨੂੰ ਕਾਬੂ ਪਾਇਆ ਗਿਆ। ਇਹ ਤੋਂ ਬਾਅਦ ਅਸੀਂ ਹੁਣ ਤੀਸਰੀ ਗੱਡੀ ਮੰਗਾਈ ਹੈ। ਇਹ ਤੋਂ ਪਹਿਲਾਂ ਵੀ ਗੱਡੀਆਂ ਜਿਹੜੀ ਰੀਫਿਲ ਹੋ ਕੇ ਆ ਗਈਆਂ। NFL ਦੀ ਗੱਡੀ ਵੀ ਆ ਰਹੀ ਹੈ, BBMB ਦੀ ਆਲਰੇਡੀ ਪਹੁੰਚ ਚੁੱਕੀ ਹੈ। ਮੁੰਡੇ ਮੁਸ਼ੱਕਤ ਕਰ ਰਹੇ ਆ, ਲੋਕ ਵੀ ਬੜਾ ਸਹਿਯੋਗ ਕਰ ਰਹੇ। ਜਿਹੜੇ ਮੁੰਡੇ ਇੱਥੇ ਦੇ ਯੂਥ ਹੈਗਾ ਵਾ, ਉਹ ਅੰਦਰ ਵੜ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਥਾਣਾ ਪ੍ਰਭਾਰੀ ਸੰਨੀ ਸ਼ਰਮਾ ਵੀ ਇੱਥੇ ਪਹੁੰਚ ਚੁੱਕੇ ਆ ਤੇ ਸਾਰੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਅੱਗ ਤੇ ਕਾਬੂ ਪਾਇਆ ਜਾ ਸਕੇ। ਕੱਪੜੇ ਕਰਕੇ ਅੱਗ ਜਿਹੜਾ ਬੁਝਾਣੀ ਥੋੜੀ ਔਖੀ ਹੋ ਰਹੀ ਹੈ ਔਰ ਨੁਕਸਾਨ ਲਗਭਗ ਕਰੋੜਾਂ ਦਾ ਲੱਗ ਰਿਹਾ ਇਸ ਟਾਈਮ। ਸੌਰੀ, ਰਾਹੁਲ ਸ਼ਰਮਾ, SHO Rahul Sharma ਵੀ ਮੌਕੇ ਤੇ ਆਪਣੀ ਟੀਮ ਨਾਲ ਪਹੁੰਚ ਚੁੱਕੇ ਆ।
ਜਿਹੜਾ ਸ਼ੋਰਟ ਸਰਕਟ ਦਾ ਕਹਿ ਰਹੀ ਸਾਰਾ ਬਾਜ਼ਾਰ, ਅਜੇ ਟਾਈਮ ਦਾ ਇਹ ਫਾਇਰ ਗੇਟਾਂ ਵਾਲਿਆਂ ਨੇ ਬਹੁਤ ਹਿੰਮਤ ਮਾਰੀ ਹੋਈ ਹੈ। ਪੁਲਿਸ ਪ੍ਰਸ਼ਾਸਨ ਦੇ SHO ਸਾਹਿਬ ਦੀ ਬਹੁਤ ਹਿੰਮਤ ਹੈ। SHO ਸਾਹਿਬ ਨੇ ਬਹੁਤ ਹੀ ਜ਼ਿੰਮੇਵਾਰੀ ਨਾਲ ਕੰਮ ਨਿਭਾ ਰਹੇ ਆ। ਸਾਰਾ ਬਾਜ਼ਾਰ ਖੜਾ ਇਹਨਾਂ ਨਾਲ। ਬਹੁਤ ਹੀ ਮੰਦਭਾਗੀ ਗੱਲ ਹੈ ਜਿਹੜਾ ਕਿ ਇਹ ਨੁਕਸਾਨ ਹੋਇਆ ਬਹੁਤ।
ਸਟਾਰ ਅਕੈਡਮੀ ਰੋਪੜ, ਰੋਪੜ ਦੇ ਲੋਕਾਂ ਦੇ ਲਈ ਇੱਕ ਸੁਨਹਿਰੀ ਮੌਕਾ। ਚੰਡੀਗੜ੍ਹ ਦੀ ਸੰਸਥਾ ਸਟਾਰ ਇੰਸਟੀਚਿਊਟ, ਜਿੱਥੇ 8ਵੀਂ, 9ਵੀਂ, 10ਵੀਂ, 11ਵੀਂ ਤੇ 12ਵੀਂ ਬੋਰਡ ਦੇ ਨਾਲ ਨਾਲ IIT, JEE, NDA, NEET ਤੇ ਨਰਸਿੰਗ ਦੀ ਤਿਆਰੀ ਕਰਵਾਈ ਜਾਂਦੀ ਹੈ। ਜੇਕਰ ਕੋਈ ਬੱਚਾ ਪੜ੍ਹਾਈ ਕਰਨਾ ਚਾਹੁੰਦਾ ਹੋਵੇ ਤਾਂ ਉਸ ਦੀ ਵੀ ਸੁਵਿਧਾ ਹੈ। ਤੇ ਇੰਸਟੀਚਿਊਟ ਰੋਪੜ ਦੇ ਗਿਆਨੀ ਜੈਲ ਸਿੰਘ ਨਗਰ SCF number 9 ਦੇ ਵਿੱਚ ਹਰਸਨ ਗੈਸ ਏਜੰਸੀ ਦੇ ਨੇੜੇ ਹੈ। ਜ਼ਿਆਦਾ ਜਾਣਕਾਰੀ ਦੇ ਲਈ ਦਿੱਤੇ ਨੰਬਰਾਂ ਤੇ ਸੰਪਰਕ ਕਰੋ: 7018544172 ਤੇ 8591780354 ਤੇ ਸੰਪਰਕ ਕਰੋ ਤੇ ਆਪਣੇ ਬੱਚਿਆਂ ਦਾ ਭਵਿੱਖ ਉਜਵਲ ਬਣਾਓ।
ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਜੀ। ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਕਿ ਭਾਣਾ ਮੰਨਣ ਦਾ ਬਲ ਬਖਸ਼ਣ। ਬਾਜ਼ਾਰ ਸਾਰਾ ਇਹਨਾਂ ਦੇ ਨਾਲ ਖੜਾ ਹੈ, ਦਿਨ ਰਾਤ ਖੜਾ ਹੈ, ਹਰ ਪੱਖੋਂ ਤਨੋਂ ਦਿਲੋਂ ਨਾਲ ਖੜਾ ਬਾਜ਼ਾਰ ਸਾਰਾ।
ਬਾਬੂ, ਇੱਕੋ ਦੁਕਾਨ ਦਾ ਨੁਕਸਾਨ ਹੈ ਕਿ ਹੋਰ ਵੀ ਦੁਕਾਨਾਂ ਆਲੇ ਦੁਆਲੇ?
ਨਹੀਂ, ਦੋ ਹੀ ਇਹਨਾਂ ਦੀਆਂ ਜਿਹੜੀਆਂ ਆਪਸੀ ਜਿਹੜਾ ਹੈਗਾ ਦੁਕਾਨ ਦਾ, ਆਪ ਦੋਨਾਂ ਦੁਕਾਨਾਂ ਇਹਨਾਂ ਦੀਆਂ, ਸਾਈ ਗਾਰਮੈਂਟ ਵਾਲਿਆਂ ਦੇ। ਬਹੁਤ ਹੀ ਨੇਕ ਦਿਲ ਇਨਸਾਨ ਹੈ। ਮਹਾਰਾਜ ਨੇ ਕੋਈ ਜਾਨੀ ਨੁਕਸਾਨ ਨਹੀਂ ਕੀਤਾ, ਪਰ ਨੁਕਸਾਨ ਬਹੁਤ ਵੱਡੇ ਲੈਵਲ ਦਾ ਹੋਇਆ ਜਿਹੜਾ ਕੰਮ ਕਾਰ ਟੋਟਲ ਲੋਸ ਹੋਇਆ।
ਬੜੇ ਅੱਜ ਦੁੱਖ ਦਾ ਦਿਨ ਹੈ ਕਿ ਅੱਜ ਸ਼ਾਮ ਸਾਈ ਗਾਰਮੈਂਟ ਅੱਡਾ ਮਾਰਕੀਟ ਦੇ ਵਿੱਚ ਅੱਗ ਲੱਗੀ, ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ, ਕੁਛ ਨਹੀਂ।
ਸਮਾਨ ਤਾਂ ਖਰਾਬ ਹੀ ਹੋ ਗਿਆ।
ਆ ਫੜਿਓ।
ਧਿਆਨ ਨਾਲ ਪੁਲਿਸ ਸਾਹਿਬ, ਦੇਖਿਓ ਦੇਖਿਓ।
ਇੱਥੇ ਉਹ ਪਾਣੀ ਮਾਰ ਦੇਣਾ ਤੁਸੀਂ ਇਹਨੂੰ।
ਨਾ ਨਾ, ਡੰਡਾ ਡੰਡਾ ਦੋ ਡੰਡਾ।
ਭਾਈ ਭਾਈ, ਰੁਕ ਜਾਓ, ਰੁਕ ਜਾਓ, ਇੱਕ ਮਿੰਟ ਭਾਈ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ ਭਾਜੀ। ਅੱਗ ਲੱਗੀ ਹੋਈ ਹੈ, ਬਾਹਰ ਕੱਢ ਦੋ, ਇੱਦਾਂ ਹੀ ਹਟੋ।
ਉਹ ਦੇਖ ਲਓ ਯਾਰ। ਪ੍ਰਧਾਨ, ਇਹ ਪ੍ਰਧਾਨ,
ਉਹ ਛੱਡ ਛੱਡ ਛੱਡ
ਲੈ ਜਾ, ਲੈ ਜਾ ਬਾਹਰ।
ਠੀਕ ਹੈ, ਸ਼ੁਭਰ, ਠੀਕ ਹੈ, ਵਧੀਆ, ਬਹੁਤ ਵਧੀਆ। ਕਰਦੇ ਕਰਦੇ ਵਿੱਚ ਬਹੁਤ ਵਧੀਆ, ਵਧੀਆ ਕਰਦੇ ਕਰਦੇ।
ਲੈ ਹੁਣ ਤਾਂ ਕੋਈ ਦੇ।
ਉੱਪਰ ਪਹੁੰਚ ਗਿਆ।
ਅੱਗੇ ਕਰ ਦੋ ਯਾਰ, ਅੱਗੇ।